ਗਰੀਬੀ ਨੇ ਮੈਨੂੰ ਕੁਚਲ ਕੇ ਰੱਖ ਦਿੱਤਾ। ਨਾ ਮੇਰੇ ਘਰੇ ਖਾਣ ਨੂੰ ਰੋਟੀ ਆ ਤੇ ਨਾ ਮੇਰੇ ਸਿਰ ਦੇ ਉੱਤੇ ਛੱਤ ਆ।
ਕੀ ਹੋਇਆ ਬੇਟਾ, ਇੰਨਾ ਪਰੇਸ਼ਾਨ ਕਿਉਂ ਆ?
ਬਾਬਾ ਜੀ, ਮੇਰੇ ਤੇ ਨਾ ਬਹੁਤ ਜ਼ਿਆਦਾ ਗਰੀਬੀ ਆ, ਪਲੀਜ਼ ਤੁਸੀਂ ਮੇਰੀ ਕੋਈ ਮਦਦ ਕਰ ਦਿਓ।
ਬੇਟਾ, ਮੈਨੂੰ ਰੱਬ ਨੇ ਤੇਰੀ ਮਦਦ ਕਰਨ ਲਈ ਭੇਜਿਆ। ਮੇਰੇ ਕੋਲ ਇੱਕ ਜਾਦੂ ਵਾਲਾ ਘੜਾ ਵਾ, ਉਹਦੇ ਨਾਲ ਤੇਰੀ ਸਾਰੀ ਗਰੀਬੀ ਦੂਰ ਹੋ ਜੂ।
ਬਾਬਾ ਜੀ, ਜਾਦੂ ਵਾਲਾ ਘੜਾ ਫਿਰ ਮੈਨੂੰ ਛੇਤੀ ਛੇਤੀ ਦੇ ਦਿਓ। ਮੈਂ ਪਹਿਲਾਂ ਹੀ ਬਹੁਤ ਜ਼ਿਆਦਾ ਗਰੀਬੀ ਦੇਖੀ ਆ, ਮੈਂ ਹੋਰ ਗਰੀਬੀ ਨਹੀਂ ਦੇਖਣਾ ਚਾਹੁੰਦਾ ਹੁਣ।
ਨਹੀਂ ਨਹੀਂ ਬੇਟਾ, ਤੈਨੂੰ ਪਹਿਲਾਂ ਮੇਰੇ ਆਸ਼ਰਮ ਦੇ ਵਿੱਚ ਆ ਕੇ ਦੋ ਸਾਲ ਮੇਰੀ ਸੇਵਾ ਕਰਨੀ ਪੈਣੀ ਆ, ਫਿਰ ਤੈਨੂੰ ਉਹ ਘੜਾ ਮਿਲੂਗਾ। ਜੇ ਤੂੰ ਮੇਰੀ ਪੰਜ ਸਾਲ ਸੇਵਾ ਕਰੇਂਗਾ ਤਾਂ ਤੈਨੂੰ ਮੈਂ ਆਪਣੇ ਹੱਥੀਂ ਉਹ ਘੜਾ ਬਣਾਉਣਾ ਵੀ ਸਿਖਾਊਂਗਾ।
ਪੰਜ ਸਾਲ ਤਾਂ ਬਹੁਤ ਜ਼ਿਆਦਾ ਆ ਬਾਬਾ, ਦੋ ਸਾਲ ਮੈਂ ਤੇਰੀ ਸੇਵਾ ਕਰ ਦੂੰਗਾ, ਫਿਰ ਤੂੰ ਮੈਨੂੰ ਉਹ ਘੜਾ ਦੇ ਦੀ।
ਚੱਲ ਫਿਰ ਬੇਟਾ ਆ ਜਾ, ਅੱਜ ਹੀ ਆਪਾਂ ਚੱਲਦੇ ਆਂ। ਆ ਜਾ ਮੇਰੇ ਨਾਲ ਚੱਲ। ਬੇਟਾ, ਮੈਂ ਤੈਨੂੰ ਕਿਹਾ ਸੀ ਨਾ ਵੀ ਜਦੋਂ ਤੇਰੇ ਦੋ ਸਾਲ ਪੂਰੇ ਹੋ ਗਏ ਤਾਂ ਮੈਂ ਤੈਨੂੰ ਜਾਦੂ ਵਾਲਾ ਘੜਾ ਦਊਂਗਾ। ਅੱਜ ਤੇਰੇ ਸੇਵਾ ਦੇ ਦੋ ਸਾਲ ਪੂਰੇ ਹੋ ਗਏ ਆ। ਆ ਲੈ ਫੜ ਤੇਰਾ ਜਾਦੂ ਵਾਲਾ ਘੜਾ, ਅੱਜ ਤੂੰ ਆਪਦੇ ਘਰੇ ਜਾ ਸਕਦਾ। ਪਰ ਇੱਕ ਗੱਲ ਯਾਦ ਰੱਖੀ, ਜੇ ਇਹ ਘੜਾ ਟੁੱਟ ਗਿਆ ਨਾ, ਜੋ ਕੁਝ ਵੀ ਤੂੰ ਇਸ ਘੜੇ ਤੋਂ ਮੰਗਿਆ ਹੋਊਗਾ ਉਹ ਸਭ ਕੁਝ ਗਾਇਬ ਹੋ ਜਾਣਾ।
ਕੋਈ ਨਾ ਬਾਬਾ ਜੀ, ਮੈਂ ਤਾਂ ਇਹ ਘੜੇ ਨੂੰ ਸੰਭਾਲ ਸੰਭਾਲ ਰੱਖੂੰਗਾ, ਤੁਸੀਂ ਟੈਨਸ਼ਨ ਨਾ ਲਓ। ਠੀਕ ਹੋ, ਚੱਲਦਾ ਮੈਂ। ਉਹ ਯਾਰ, ਤੂੰ ਕਿੰਨਾ ਨਿਕੰਮਾ ਹੋ ਗਿਆ। ਮੈਂ ਤੈਨੂੰ ਦਸ ਵਾਰੀ ਕਹਤਾ ਚਾਹ ਬਣਾ ਕੇ ਲਿਆ ਦੇ, ਚਾਹ ਬਣਾ ਕੇ ਲਿਆ ਦੇ, ਤੂੰ ਮੇਰੀ ਇੱਕ ਆਵਾਜ਼ ਨਹੀਂ ਸੁਣੀ, ਹਜੇ ਤੱਕ ਚਾਹ ਨਹੀਂ ਲਿਆ ਕੇ ਦਿੱਤੀ।
ਸਾਹਿਬ ਜੀ, ਮੈਨੂੰ ਪਤਾ ਨਹੀਂ ਲੱਗਿਆ, ਮੇਰੇ ਤੋਂ ਗਲਤੀ ਹੋ ਗਈ।
ਜੇ ਮੈਨੂੰ ਗੁੱਸਾ ਆ ਗਿਆ ਨਾ, ਮੈਂ ਤੈਨੂੰ ਕੰਮ ਤੋਂ ਕੱਢ ਦੇਣਾ, ਫਿਰ ਫਿਰਦਾ ਰਹੀ ਸੜਕਾਂ ਤੇ ਧੱਕੇ ਖਾਂਦਾ। ਤੂੰ ਸ਼ੁਕਰ ਮਨਾ ਤੈਨੂੰ ਮੇਰੇ ਵਰਗੇ ਅਮੀਰ ਬੰਦੇ ਦੇ ਘਰੇ ਕੰਮ ਕਰਨ ਦਾ ਮੌਕਾ ਮਿਲਿਆ।
ਇਸ ਵਾਰ ਮਾਫ ਕਰ ਦਿਓ ਸਰਦਾਰ ਜੀ, ਅੱਗੇ ਤੋਂ ਗਲਤੀ ਨਹੀਂ ਕਰਦਾ।
ਚੱਲ ਜਾ, ਭੱਜ ਇੱਥੋਂ। ਡੈਡੀ, ਤੂੰ ਤੂੰ ਇੱਥੇ ਕੀ ਕਰਨਾ ਆ?
ਪੁੱਤ, ਅੱਜ ਮੈਨੂੰ ਬਹੁਤ ਖੁਸ਼ੀ ਆ, ਤੂੰ ਅੱਜ ਮੇਰੀਆਂ ਦੁਆਵਾਂ ਕਰਕੇ ਅਮੀਰ ਹੋ ਗਿਆ।
ਚੁੱਪ ਕਰ, ਮੈਨੂੰ ਤੇਰੀਆਂ ਦਵਾਵਾਂ ਨੇ ਕੁਛ ਨਹੀਂ ਦਿੱਤਾ। ਜੇ ਮੈਂ ਤੇਰੀਆਂ ਦਵਾਵਾਂ ਤੇ ਰਹਿੰਦਾ ਫੇਰ ਤਾਂ ਮੈਂ ਉਹੀ ਗਰੀਬ ਹੋਣਾ ਸੀ ਤੇ ਹੁਣ ਮੈਂ ਪਾਟੇ ਲੀੜੇ ਪਾ ਕੇ ਫਿਰਦਾ ਹੋਣਾ ਸੀ।
ਪਰ ਪੁੱਤ, ਮੈਂ ਕਿਹੜਾ ਤੇਰੇ ਤੋਂ ਕੁਝ ਮੰਗਣ ਆਇਆ, ਮੈਂ ਤਾਂ ਤੈਨੂੰ ਮਿਲਣ ਆਇਆ ਸੀ।
ਹੁਣ ਫੇਰ ਮੈਂ ਤੈਨੂੰ ਘਰੇ ਵਾੜ ਕੇ ਦੁਬਾਰਾ ਗਰੀਬ ਨਹੀਂ ਹੋਣਾ ਚਾਹੁੰਦਾ। ਜਾ, ਚਲਾ ਜਾ ਇੱਥੋਂ।
ਭਾਈ, ਤੂੰ ਕਿੰਨਾ ਅਮੀਰ ਹੋ ਗਿਆ। ਤੈਨੂੰ ਯਾਦ ਆ ਆਪਾਂ ਨਿੱਕੇ ਹੁੰਦੇ ਇਕੱਠੇ ਖੇਡਦੇ ਹੁੰਦੇ ਸੀ?
ਉਹ ਪਰੇ ਹੋ ਯਾਰ, ਤੂੰ ਕਿਹੜੇ ਬਚਪਨ ਦੀਆਂ ਗੱਲਾਂ ਕਰਦਾ? ਹੁਣ ਤੂੰ ਮੈਨੂੰ ਉਹ ਗਰੀਬੀ ਵਾਲੇ ਦਿਨ ਯਾਦ ਨਾ ਕਰਾ, ਹੁਣ ਮੈਂ ਅਮੀਰ ਹੋ ਗਿਆ ਵਾਂ। ਉਹ ਤੁਸੀਂ ਦੋਨੇ ਤਾਂ ਉਹਨਾਂ ਦੇ ਪੈਰਾਂ ਵਰਗੇ ਵੀ ਨਹੀਂ ਜਿੰਨਾ ਲੋਕਾਂ ਨੇ ਮੇਰੀ ਬਹਿਣੀ ਉੱਠਣੀ ਆ।
ਪਰ ਬਈ ਆਪਾਂ ਤਾਂ ਬਚਪਨ ਦੇ ਪੱਕੇ ਦੋਸਤ ਆਂ, ਇਕੱਠੇ ਖੇਡਦੇ ਹੁੰਦੇ ਸੀ, ਇਕੱਠੇ ਰੋਟੀ ਪਾਣੀ ਖਾਂਦੇ ਹੁੰਦੇ ਸੀ।
ਉਦੋਂ ਮੈਂ ਗਰੀਬ ਸੀ ਤਾਂ ਤੁਹਾਡੇ ਨਾਲ ਬਹਿ ਕੇ ਰੋਟੀ ਖਾ ਲੈਂਦਾ ਸੀ, ਹੁਣ ਤੁਸੀਂ ਮੇਰੇ ਲੈਵਲ ਤੇ ਨਹੀਂ ਰਹੇ। ਜਾਓ, ਭੱਜੋ ਇੱਥੋਂ। ਦੇਖ ਲੈ, ਅੱਜ ਮੈਂ ਕਿੰਨਾ ਅਮੀਰ ਹੋ ਗਿਆ। ਕਿਸੇ ਟਾਈਮ ਮੈਨੂੰ ਮੇਰਾ ਬਾਪੂ ਤੇ ਮੇਰੇ ਯਾਰ ਦੋਸਤ ਮੈਨੂੰ ਤਾਨੇ ਮਾਰਦੇ ਹੁੰਦੇ ਸੀ, ਅੱਜ ਮੈਂ ਅਮੀਰ ਹੋ ਕੇ ਦੋਨਾਂ ਨੂੰ ਹੀ ਘਰੋਂ ਬਾਹਰ ਕੱਢਤਾ। ਸਾਰਾ ਕੁਛ ਹੀ ਘੜੇ ਕਰਕੇ ਹੋਇਆ। <laughs> ਅੱਜ ਮੈਂ ਅਮੀਰ ਹੋ ਗਿਆ।
ਹੈਂ? ਮੇਰੇ ਮਹਿਲ ਵਰਗਾ ਘਰ, ਮੇਰੀ ਗੱਡੀ, ਮੇਰਾ ਪੈਸਾ, ਮੇਰਾ ਬੁਲਟ ਮੋਟਰਸਾਈਕਲ। ਹਾਏ, ਮੈਂ ਫੇਰ ਦੁਬਾਰਾ ਗਰੀਬ ਹੋ ਗਿਆ। ਮੇਰੇ ਲੀੜੇ ਆਏ ਕਰਦਾ, ਫੇਰ ਦੁਬਾਰਾ ਬਾਬੇ ਕੋਲ ਜਾ ਕੇ ਆਉਣਾ। ਬਾਬਾ ਜੀ, ਬਾਬਾ ਜੀ, ਮੇਰੇ ਤੋਂ ਨਾ ਉਹ ਜਾਦੂ ਵਾਲਾ ਘੜਾ ਟੁੱਟ ਗਿਆ। ਮੇਰੀ ਗੱਡੀ, ਮੇਰਾ ਪੈਸਾ, ਮੇਰਾ ਘਰ, ਸਾਰਾ ਕੁਝ ਗਾਇਬ ਹੋ ਗਿਆ। ਬਾਬਾ ਜੀ, ਮੈਂ ਫੇਰ ਤੋਂ ਗਰੀਬ ਹੋ ਗਿਆ। ਪਲੀਜ਼ ਕੁਛ ਕਰੋ ਬਾਬਾ ਜੀ।
ਦੇਖ ਬੇਟਾ, ਹੁਣ ਮੈਂ ਕੁਝ ਨਹੀਂ ਕਰ ਸਕਦਾ। ਬਾਕੀ ਉਹ ਜਾਦੂ ਵਾਲਾ ਘੜਾ ਨਹੀਂ ਟੁੱਟਿਆ, ਉਹ ਤੇਰੇ ਹੰਕਾਰ ਦਾ ਘੜਾ ਟੁੱਟਿਆ, ਜਿਹਦੇ ਕਰਕੇ ਤੂੰ ਆਪਦਾ ਸਭ ਕੁਝ ਗਵਾ ਲਿਆ। ਤੇਰੇ ਕੋਲ ਚਾਰ ਪੈਸੇ ਕੀ ਆ ਗਏ, ਤੂੰ ਪੈਸੇ ਦੇ ਹੰਕਾਰ ਕਰਕੇ ਆਪਦੇ ਦੋਸਤਾਂ ਨੂੰ ਵੀ ਘਰੋਂ ਕੱਢਤਾ, ਆਪਦੇ ਪਿਓ ਨੂੰ ਵੀ ਘਰੋਂ ਕੱਢਤਾ, ਨੌਕਰਾਂ ਨੂੰ ਤੂੰ ਗਾਲਾਂ ਕੱਢਦਾ ਸੀ। ਤੇ ਇਹ ਗੱਲ ਸੱਚ ਆ ਪੁੱਤ, ਜਦੋਂ ਕਿਸੇ ਦਾ ਹੰਕਾਰ ਦਾ ਘੜਾ ਭਰ ਕੇ ਟੁੱਟ ਜਾਂਦਾ ਨਾ, ਤਾਂ ਫਿਰ ਇਨਸਾਨ ਆਪਦਾ ਸਭ ਕੁਝ ਗਵਾ ਲੈਂਦਾ।
ਕਦਰਾਂ ਨਾ ਜਾਣੀਆਂ ਮੈਂ ਜੋ ਮੇਰੇ ਕਰੀਬ ਆਏ, ਜ਼ਿੰਦਗੀ ਦੇ ਆਸਰੇ ਵੀ ਹੱਥਾਂ ਚੋਂ ਮੈਂ ਗਵਾਏ, ਹੱਥਾਂ ਚੋਂ ਮੈਂ ਗਵਾਏ। ਲਾਉਂਦਾ ਰਿਹਾ ਉਡਾਰੀ ਬਣਿਆ।
ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਆ, ਉਮੀਦ ਆ ਤੁਹਾਨੂੰ ਚੰਗੀ ਲੱਗੀ ਹੋਊਗੀ। ਤੇ ਇਹਦੇ ਵਿੱਚ ਮੈਸੇਜ ਇਹੀ ਸੀ ਵੀ ਜਦੋਂ ਬੰਦੇ ਕੋਲ ਚਾਰ ਪੈਸੇ ਆ ਜਾਂਦੇ ਨਾ, ਤੇ ਬੰਦੇ ਦੇ ਵਿੱਚ ਹੰਕਾਰ ਆ ਜਾਂਦਾ। ਤੇ ਕਦੇ ਵੀ ਜਦੋਂ ਇਹੋ ਜਿਹਾ ਟਾਈਮ ਆਉਂਦਾ, ਤੁਹਾਡੇ ਤੇ ਅਮੀਰੀ ਆਉਂਦੀ ਆ, ਤਾਂ ਬੰਦੇ ਨੂੰ ਆਪਦਾ ਮਾੜਾ ਟਾਈਮ ਨਹੀਂ ਬਈ ਭੁੱਲਣਾ ਚਾਹੀਦਾ, ਹਨਾ। ਤਾਂ ਬੰਦੇ ਕੋਲ ਜਦੋਂ ਪੈਸਾ ਆ ਜਾਂਦਾ, ਘਰ ਕੋਠੀਆਂ ਬਣ ਜਾਂਦੀਆਂ, ਗੱਡੀਆਂ ਆ ਜਾਂਦੀਆਂ, ਹਨਾ, ਤਾਂ ਬੰਦਾ ਆਪਦੀ ਔਕਾਤ ਭੁੱਲ ਜਾਂਦਾ। ਬਈ ਆਪਦੀ ਔਕਾਤ ਨੂੰ ਯਾਦ ਰੱਖਿਆ ਕਰੋ। ਜੇ ਤੁਸੀਂ ਅਮੀਰ ਵੀ ਹੋ ਜਾਂਦੇ ਨਾ, ਤਾਂ ਆਪਣਾ ਪੁਰਾਣਾ ਸਮਾਂ ਜ਼ਰੂਰ ਯਾਦ ਰੱਖਿਆ ਕਰੋ। ਤੇ ਉਮੀਦ ਤੁਹਾਨੂੰ ਸਮਝ ਆ ਗਈ ਹੋਊਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਜਦੋਂ ਤੁਸੀਂ ਵੱਡੇ ਵੱਡੇ ਕਮੈਂਟ ਕਰਦੇ ਹੋ, ਸਾਨੂੰ ਬਹੁਤ ਹੌਸਲਾ ਮਿਲਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। Thank you so much.